ਅੱਜ ਅਸੀਂ ਖੜ੍ਹੇ ਹਾਂ ਗੜ੍ਹਦੀਵਾਲਾ ਵਿਖੇ ਡਾਕਟਰ ਰਣਜੀਤ ਰਾਣਾ ਜੀ ਦੇ ਨਿਵਾਸ ਸਥਾਨ ਦੇ ਉੱਤੇ, ਔਰ ਬਹੁਤ ਵੱਡੇ ਮਾਣ ਵਾਲੀ ਗੱਲ, ਬਹੁਤ ਵੱਡੇ ਫਖਰ ਵਾਲੀ ਗੱਲ ਗੜ੍ਹਦੀਵਾਲਾ ਵਾਸੀਆਂ ਲਈ ਆ ਕਿ ਡਾਕਟਰ ਰਣਜੀਤ ਰਾਣਾ ਜੀ ਜੋ ਸੂਬਾ ਪੱਧਰੀ ਇਹ 10 ਟੌਪ ਜਿਹੜੇ ਡਾਕਟਰ ਨੇ, ਉਹਨਾਂ ਦੀ ਲਿਸਟ ਦੇ ਵਿੱਚ ਇਹਨਾਂ ਦਾ ਨਾਮ ਆਇਆ ਹੈ। ਤੇ ਉਹ ਗੱਲ ਕਰਦੇ ਹਾਂ ਡਾਕਟਰ ਸਾਹਿਬ ਨਾਲ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਹੈ ਤੁਹਾਡਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡਾ ਇੱਕ ਕੌਮਾਂਤਰੀ ਡਾਕਟਰੀ ਦਿਵਸ ਹੁੰਦਾ, ਜਿਹੜਾ ਰਾਸ਼ਟਰੀ ਲੈਵਲ ਤੇ ਮਨਾਇਆ ਜਾਂਦਾ। ਉਹਦੇ ਵਿੱਚ ਸਰਕਾਰ ਵੱਲੋਂ ਜਿਹੜੇ ਅੱਛਾ ਕੰਮ ਕਰਦੇ ਡਾਕਟਰ, ਉਹਨਾਂ ਨੂੰ ਪ੍ਰੋਤਸਾਹਿਤ ਕਰਨ ਵਾਸਤੇ ਇਹ ਇਨਾਮ ਦਿੱਤਾ ਜਾਂਦਾ। ਉਹਦੇ ਵਿੱਚ ਪੰਜਾਬ ਦੇ ਵਿੱਚੋਂ ਬੈਸਟ ਪਰਫਾਰਮਿੰਗ ਸਰਜਨ ਦੇ ਵਿੱਚੋਂ ਮੈਨੂੰ ਚੁਣਿਆ ਗਿਆ ਪੰਜਾਬ ਸਰਕਾਰ ਵੱਲੋਂ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਵੱਲੋਂ। ਤੇ ਉਹਨੇ ਮੈਨੂੰ ਇਸ ਸ਼ਲਾਘਾਯੋਗ ਕੰਮ ਲਈ ਮੈਨੂੰ ਪ੍ਰੋਤਸਾਹਿਤ ਕੀਤਾ। ਉਹਨੇ ਮੈਨੂੰ ਇੱਕ ਲੈਟਰ ਵੀ ਦਿੱਤਾ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਕਾਰ ਦਾ ਵੀ ਉਹਨੇ ਸਾਨੂੰ ਡਾਕਟਰਾਂ ਨੂੰ ਮਾਣ ਦਿੱਤਾ ਹੈ।
ਜਿਵੇਂ ਕਿ ਸਾਡੇ ਇਲਾਕੇ ਦੇ ਵਿੱਚ ਤਾਂ ਸਾਰੇ ਜਾਣਦੇ ਹੀ ਨੇ ਕਿ ਤੁਸੀਂ ਆਪਣੀਆਂ ਜਿਹੜੀਆਂ ਸੇਵਾਵਾਂ ਬਖੂਬੀ ਨਿਭਾਉਂਦੇ ਆ ਰਹੇ ਹੋ ਤੇ ਡਿਊਟੀ ਕਈ ਵਾਰੀ ਖਤਮ ਵੀ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਵਿੱਚ ਵੀ ਜਿਹੜਾ ਤੁਸੀਂ ਉਹਨਾਂ ਨੂੰ, ਆਪਣੇ ਜਿਹੜੇ ਵੀ ਮਰੀਜ਼ ਆਉਂਦੇ ਨੇ, ਉਹਨਾਂ ਨੂੰ ਸਮਾਂ ਪੂਰਾ ਦਿੰਦੇ ਹੋ। ਲੇਕਿਨ ਇੱਥੇ ਜਿਹੜਾ ਕਿਸ ਤਰੀਕੇ ਦੇ ਨਾਲ ਜਿਹੜੀ ਚੋਣ ਕੀਤੀ ਗਈ, ਕਿਸ ਚੀਜ਼ ਨੂੰ ਜਾਣੀ ਕਿ ਮੁੱਖ ਰੱਖ ਕੇ?
ਹਾਂਜੀ, ਇਹ ਸਰਕਾਰ ਨੇ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਨੇ ਸਾਰੇ ਹਸਪੀਟਲ, ਜਿਹੜੇ ਸਰਕਾਰੀ ਹਸਪੀਟਲ ਹੈ, ਉਹਨਾਂ ਦਾ ਉਹਨਾਂ ਕੋਲ ਸਾਰਾ ਰਿਕਾਰਡ ਹੁੰਦਾ, ਆਨਲਾਈਨ ਸਿਸਟਮ ਅੱਜ ਕੱਲ੍ਹ ਇੱਕ ਇੱਕ ਦਿਨ ਦੀ ਰਿਪੋਰਟ ਜਾਂਦੀ ਹੈਗੀ ਉੱਥੇ। ਉਹਨੇ ਹਰ ਹਸਪਤਾਲ ਦੇ ਵਿੱਚੋਂ ਉਹਨੇ ਉਹ ਦੇਖਿਆ ਵੀ ਕਿਸ ਹਸਪਤਾਲ ਵਿੱਚ ਕਿੰਨੇ ਪਰਸੈਂਟ ਕੰਮ ਹੋ ਰਿਹਾ। ਸਾਡੇ ਭੁੰਗੇ ਹਸਪਤਾਲ ਦੇ ਵਿੱਚ ਮੋਰ ਦੈਨ 700, ਹਰ ਮਹੀਨੇ 700 ਤੋਂ ਜ਼ਿਆਦਾ ਪਰਸੈਂਟ ਕੰਮ ਹੁੰਦਾ, ਇਸ ਕਰਕੇ ਉਹਨੇ ਸਾਡੀ ਚੋਣ ਕੀਤੀ।
ਤੇ ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਇੱਕ, ਅਸੀਂ ਕਹਿ ਸਕਦੇ ਕਿ ਛੋਟਾ ਜਿਹਾ ਹਸਪੀਟਲ ਸੀ ਭੁੰਗੇ ਦਾ, ਜਦੋਂ ਨਾਂ ਸਾਹਮਣੇ ਆਇਆ?
ਦੇਖੋ, ਜਿਹੜਾ ਛੋਟਾ ਹਸਪਤਾਲ ਭਾਵੇਂ ਭੁੰਗਾ ਹੈ, ਪਰ ਜਿਹੜਾ ਇੱਕ ਰੂਰਲ ਜਗ੍ਹਾ ਤੇ ਹੈਗਾ, ਜਿੱਥੇ ਪੇਂਡੂ ਲੋਕਾਂ ਨੂੰ ਸਭ ਤੋਂ ਜ਼ਿਆਦਾ ਸਹੂਲਤ ਉੱਥੋਂ ਮਿਲ ਸਕਦੀ ਸੀ। ਸਰਕਾਰ ਨੇ ਜੋ ਵੀ ਛੋਟੇ ਹਸਪਤਾਲਾਂ ਦੇ ਵਿੱਚ ਵੀ ਹੁਣ ਇੱਦਾਂ ਦਾ ਇਨਫਰਾਸਟ੍ਰਕਚਰ ਦਿੱਤਾ ਹੈ, ਇੱਦਾਂ ਦੀਆਂ ਸਹੂਲਤਾਂ ਦਿੱਤੀਆਂ, ਉੱਥੇ ਡਾਕਟਰ ਵੀ ਸਾਡੇ ਵਰਗੇ ਲਗਾਏ ਆ ਤੇ ਅਸੀਂ ਲੋਕਾਂ ਦੇ ਕੰਮ ਆ ਰਹੇ ਹਾਂ। ਡਾਕਟਰ, ਤੇ ਸਾਨੂੰ ਕਿਸੇ ਚੀਜ਼ ਦੀ ਉੱਥੇ ਕੋਈ ਪ੍ਰੋਬਲਮ ਨਹੀਂ ਆਉਂਦੀ ਔਰ ਮਰੀਜ਼ ਵੀ ਇਹਦਾ ਭਰਪੂਰ ਫਾਇਦਾ ਲੈ ਰਹੇ ਨੇ।
ਤੇ ਕਿੱਦਾਂ ਲੱਗ ਰਿਹਾ ਕਿ ਜਿਹੜਾ ਪਹਿਲੇ ਨਾਲੋਂ ਕੋਈ ਸੇਵਾਵਾਂ ਜਿਹੜੀਆਂ ਹੁਣ ਬਿਹਤਰ ਹੋਈਆਂ, ਜੋ ਮਰੀਜ਼ ਲਈ ਜਿਹੜਾ ਸਰਕਾਰ ਵੱਲੋਂ ਕੋਈ ਦਵਾਈਆਂ ਵਗੈਰਾ, ਜਿੱਦਾਂ ਟੈਸਟ ਵਗੈਰਾ ਵੀ ਸ਼ੁਰੂ ਕੀਤੇ ਗਏ?
ਹਾਂਜੀ, ਬਿਲਕੁਲ ਜੀ। ਇਸ ਵੇਲੇ ਜੋ ਸੈਟਅਪ ਦੇ ਵਿੱਚ ਪ੍ਰਾਇਮਰੀ ਹੈਲਥ ਵਿੱਚ, ਸੈਕੰਡਰੀ ਹੈਲਥ ਦੇ ਵਿੱਚ ਕਾਫੀ ਸਰਕਾਰ ਨੇ ਇੰਪਰੂਵਮੈਂਟ ਕੀਤੀ ਹੈ। ਸਰਕਾਰ ਹਰ ਤਰ੍ਹਾਂ ਦੀ ਮਸ਼ੀਨਰੀ, ਹਰ ਤਰ੍ਹਾਂ ਦੀ ਦਵਾਈ ਸਾਨੂੰ ਪ੍ਰੋਵਾਈਡ ਕਰਾ ਰਹੀ ਹੈ ਔਰ ਅਸੀਂ ਲੋਕਾਂ ਨੂੰ ਉਹਦਾ ਫਾਇਦਾ ਦੇ ਰਹੇ ਹਾਂ।
ਸੋ ਦੇਖਿਆ ਜਾਵੇ ਤਾਂ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਹੈ ਔਰ ਇਸੇ ਹੀ ਖੁਸ਼ੀ ਦੇ ਵਿੱਚ ਅੱਜ ਮੁਬਾਰਕਬਾਦ ਦੇਣ ਪਹੁੰਚੇ ਨੇ ਆਪਣੇ doctor BR ਅੰਬੇਡਕਰ welfare society Garhdiwala ਦੇ ਪ੍ਰਧਾਨ ਤੇ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ ਅੱਜ ਡਾਕਟਰ ਸਾਹਿਬ ਨੂੰ ਮੁਬਾਰਕਬਾਦ ਦੇਣ ਪਹੁੰਚੇ। ਔਰ ਕੀ ਕਹਿਣਾ ਹੈ ਇਸ ਤੇ ਆਪਣੇ ਪ੍ਰਧਾਨ ਜੀ ਦਾ, ਇਹ ਅਸੀਂ ਗੱਲ ਕਰਦੇ ਹਾਂ ਪ੍ਰਧਾਨ ਹਰਪਾਲ ਸਿੰਘ ਭੱਟੀ ਜੀ ਦੇ ਨਾਲ। ਹਾਂਜੀ।
ਬੀਤੇ ਦਿਨੀ ਸੂਬਾ ਸਰਕਾਰ ਵੱਲੋਂ ਕੌਮੀ ਡਾਕਟਰ ਡੇ ਤੇ ਸੂਬੇ ਭਰ ਵਿੱਚੋਂ ਜਿਹੜੇ 10 ਬੈਸਟ ਡਾਕਟਰ ਜਿਹੜੇ ਉਹਨਾਂ ਦੀ ਚੋਣ ਕੀਤੀ ਗਈ, ਜਿਨ੍ਹਾਂ ਨੂੰ ਇਸ ਦਿਵਸ ਮੌਕੇ ਸਨਮਾਨਿਤ ਕੀਤਾ ਗਿਆ। ਬੜੇ ਮਾਣ ਦੀ ਗੱਲ ਆ ਸਾਡੇ ਛੋਟੇ ਜਿਹੇ ਗੜ੍ਹਦੀਵਾਲਾ ਕਸਬੇ ਲਈ। ਇਹ ਸਾਡੇ ਜੋ ਪੂਰੇ ਸੂਬੇ ਭਰ ਵਿੱਚੋਂ ਜਿਹੜੇ ਸਰਜਨ ਆ, ਡਾਕਟਰ ਰਣਜੀਤ ਰਾਣਾ ਜੀ ਚੁਣੇ ਗਏ ਆ। ਇਹ ਜਿਹੜਾ ਇਹਨਾਂ ਨੂੰ ਸਨਮਾਨ ਦਿੱਤਾ ਗਿਆ, ਇਹ ਸਿਰਫ ਆਪਣੇ ਗੜ੍ਹਦੀਵਾਲਾ ਹਲਕੇ ਦੇ ਮਾਣ ਦੀ ਗੱਲ ਨਹੀਂ, ਪੂਰੇ ਜ਼ਿਲ੍ਹੇ ਦੇ ਮਾਣ ਆ। ਪੂਰੇ ਪੰਜਾਬ ਵਿੱਚ ਜਿਹੜਾ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਨਹੀਂ। ਅੱਜ ਸਾਡੀ ਸੰਸਥਾ ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਸੋਸਾਇਟੀ ਗੜ੍ਹਦੀਵਾਲਾ ਵੱਲੋਂ ਇਹਨਾਂ ਨੂੰ ਸਨਮਾਨ ਮਿਲਣ ਤੇ ਵਿਸ਼ੇਸ਼ ਤੌਰ ਤੇ ਅੱਜ ਸਨਮਾਨਿਤ ਕੀਤਾ ਗਿਆ। ਇੱਥੇ ਮੈਂ ਦੱਸਣਾ ਚਾਹੁੰਦਾ, ਜਿੱਥੇ ਡਾਕਟਰ ਸਾਹਿਬ ਆਪਣੇ ਜਿਹੜੀਆਂ ਸਿਹਤ ਸੇਵਾਵਾਂ ਵਿੱਚ ਵਧੀਆ ਕੰਮ ਕਰ ਰਹੇ ਆ, ਉਹਦੇ ਨਾਲ ਨਾਲ ਜੋ ਸੋਸ਼ਲ ਸੰਸਥਾਵਾਂ ਉਹਨਾਂ ਨਾਲ ਮਿਲ ਕੇ ਵੀ ਜਿਹੜੇ ਨਿਤ ਦਿਨ ਸਮਾਜ ਭਲਾਈ ਦੇ ਕੰਮ ਕਰ ਰਹੇ ਆ, ਇਹ ਇੱਕ ਬਹੁਤ ਵੱਡਾ ਸ਼ਲਾਘਾਯੋਗ ਕਦਮ ਆ। ਮੈਂ ਆਖਰ ਵਿੱਚ ਸੰਸਥਾ ਵੱਲੋਂ ਡਾਕਟਰ ਰਣਜੀਤ ਰਾਣਾ ਜੀ ਦਾ ਧੰਨਵਾਦ ਕਰਦਾ, ਜੋ ਇੰਨੀ ਮਿਹਨਤ ਕਰ ਰਹੇ ਆ, ਜਿੱਥੇ ਪਬਲਿਕ ਨਾਲ ਵਿਚਰ ਰਹੇ ਆ, ਨਾਲ ਦੀ ਸਿਹਤ ਸੇਵਾਵਾਂ ਦੇ ਰਹੇ ਆ। ਆਉਣ ਵਾਲੇ ਆਸ ਕਰਦੇ ਆ ਵੀ ਜਿਹੜੀ ਅੱਗੇ ਤੋਂ ਵੀ ਜਿਹੜੇ ਆਪਣੇ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਗੜ੍ਹਦੀਵਾਲਾ ਨਾਂ ਰੋਸ਼ਨ ਕਰਨਗੇ। ਜੈ ਭੀਮ, ਜੈ ਭਾਰਤ।
ਸੋ ਬਹੁਤ ਹੀ ਸ਼ਾਂਤ ਸੁਭਾਅ ਦੇ ਔਰ ਮਿੱਠੇ ਸੁਭਾਅ ਦੇ ਡਾਕਟਰ ਰਣਜੀਤ ਰਾਣਾ ਜੀ, ਜਿਨ੍ਹਾਂ ਨੂੰ ਕਿ ਅੱਜ ਜਿਹੜਾ ਇਸ ਤਰ੍ਹਾਂ ਦਾ ਜੋ ਪਦਵੀ ਜਿਹੜੀ ਉਹ ਮਿਲੀ ਹੈ ਤੇ ਉਹਦੇ ਲਈ ਮਾਣ ਵਾਲੀ ਗੱਲ ਹੈ। ਜਿਵੇਂ ਕਿ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਪੂਰੇ ਜ਼ਿਲ੍ਹੇ ਲਈ, ਅਸੀਂ ਗੜ੍ਹਦੀਵਾਲਾ ਨਹੀਂ ਕਹਿ ਸਕਦੇ ਕਿ ਪੂਰੇ ਜ਼ਿਲ੍ਹੇ ਲਈ ਜਿਹੜੀ ਮਾਣ ਵਾਲੀ ਗੱਲ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਜੋ ਚੋਣ ਹੋਈ ਆ, ਉਸ ਦੇ ਵਿੱਚ ਡਾਕਟਰ ਰਣਜੀਤ ਰਾਣਾ ਜੀ ਦਾ ਨਾਮ ਆਇਆ। ਮੈਂ ਹਰਦਿੰਦਰ ਦੀਪਕ, ਕੈਮਰਾ ਪਰਸਨ ਜੋਤ ਗੜ੍ਹਦੀਵਾਲਾ ਦੇ ਨਾਲ, Aapna Punjab 24।